ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਿੱਥੇ ਜਿੱਥੇ ਵੀ ਜ਼ਮੀਨਾਂ ਲੈਣੀਆਂ ਨੇ, ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਅੱਜ ਭਾਰੀ ਟਰੈਕਟਰ ਮਾਰਚ ਹੋ ਰਿਹਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਟਰੈਕਟਰ ਨੇ ਸੜਕਾਂ ਤੇ ਨਿਕਲਣਗੇ ਤੇ ਸਰਕਾਰ ਦੀ ਨੀਤੀ ਨੂੰ ਵਾਪਸ ਲੈਣ ਲਈ ਉਹਦੇ ਤੇ ਦਬਾਅ ਪਾਉਣਗੇ। ਤੇ ਦੂਜੇ ਬੰਨੇ ਜਿੱਦਾਂ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨਾਂ ਵੇਲੇ ਦਿੱਲੀ ਦੇ ਵਿੱਚ ਚੱਲਦੇ ਮੋਰਚੇ ਦੇ ਵਿਰੁੱਧ ਪ੍ਰਾਪੇਗੰਡਾ ਕਰਨ ਲਈ ਅਖੌਤੀ ਕੁਛ ਕਿਸਾਨ ਯੂਨੀਅਨਾਂ ਨੂੰ ਨਾਲ ਮੀਟਿੰਗਾਂ ਕਰ ਕਰਕੇ ਰੋਜ਼ ਖਬਰਾਂ ਲਵਾਉਂਦੀ ਸੀ ਵੀ ਕਿਸਾਨ ਤਾਂ ਬਹੁਤ ਖੁਸ਼ ਨੇ, ਉਹ ਤਾਂ ਕਹਿੰਦੇ ਆ ਵੀ ਇਹ ਤਿੰਨ ਕਾਨੂੰਨ ਤਾਂ ਲਾਗੂ ਰਹਿਣੇ ਚਾਹੀਦੇ ਹੈ, ਇਹਨਾਂ ਨੂੰ ਵਾਪਸ ਨਹੀਂ ਲਿਆ ਜਾਣਾ ਚਾਹੀਦਾ। ਅਜਿਹੀਆਂ ਕਿੰਨੀਆਂ ਹੀ ਨਾਮ ਨਿਹਾਦ ਕਿਸਾਨ ਯੂਨੀਅਨਾਂ ਲਿਆਂਦੀਆਂ ਸੀ। ਪਰ ਇੱਕ ਗੱਲ ਇਹ ਹੈ ਵੀ ਉਹਨਾਂ 'ਚ ਕੁਛ ਕੋਈ ਕਿਸਾਨ ਹੁੰਦੇ ਵੀ ਸੀ ਉਹਨਾਂ ਦੇ ਵਿੱਚ, ਕੁਛ ਨਾ ਕੁਛ ਯੂਨੀਅਨ ਚਾਹੇ ਨਾ ਹੋਵੇ ਥੱਲੇ, ਕੁਝ ਕਿਸਾਨ ਹੁੰਦੇ ਸੀ ਵਿਅਕਤੀਗਤ। ਤੇ ਜਿਹੜੀ ਭਗਵੰਤ ਮਾਨ ਸਰਕਾਰ ਡਰਾਮਾ ਕਰ ਰਹੀ ਹੈ, ਉਹਦੇ 'ਚ ਤਾਂ ਬਿਲਕੁਲ ਹੀ ਝੂਠ ਹੈ, ਕੁਛ ਵੀ ਨਹੀਂ ਗਾ। ਅੱਜ ਇੰਡੀਅਨ ਐਕਸਪ੍ਰੈਸ ਨੇ ਦੋ ਫੋਟੋਆਂ ਲਾ ਕੇ ਖਬਰ ਲਾਈ ਹੈ ਕਿ ਵੀ ਕੁਝ ਦਿਨ ਪਹਿਲਾਂ ਇੱਕ ਵਿਅਕਤੀ ਰਾਜੇਸ਼ ਅਗਰਵਾਲ ਨਾਂ ਦਾ ਵਿਅਕਤੀ ਲੁਧਿਆਣੇ ਦੇ ਡੀਸੀ ਨੂੰ ਪੁੱਡਾ, ਗਲਾਡਾ ਦਾ ਐਡਮਿਨਿਸਟ੍ਰੇਟਰ ਹੋਣ ਕਰਕੇ ਤੇ ਨਾਲ ਉਹਨਾਂ ਦੇ ਸੰਜੀਵ ਅਰੋੜਾ ਜੀ, ਜਿਹੜੇ ਹੁਣ ਮੰਤਰੀ ਨੇ ਪੰਜਾਬ ਸਰਕਾਰ ਦੇ ਤੇ ਹੁਣੀ ਜਿੱਤੇ ਆ ਲੁਧਿਆਣਾ ਵੈਸਟ ਤੋਂ, ਉਹ ਖੜ੍ਹੇ ਆ ਤੇ ਫੋਟੋ ਲਾ ਕੇ ਉਹ ਕਹਿ ਰਹੇ ਆ ਵੀ ਮੈਂ ਆਪਣੀ 100 ਏਕੜ ਜ਼ਮੀਨ ਜਿਹੜੀ ਪੱਖੋਵਾਲ ਰੋਡ ਤੇ ਹੈ, ਉਹ ਦੇਣ ਲਈ ਸਹਿਮਤੀ ਦੇ ਰਿਹਾ ਮੈਂ। ਤੇ ਜਦੋਂ ਉਹਦੀ ਪਛਾਣ ਕੀਤੀ ਗਈ, ਉਹ ਕਿਸਾਨ ਹੈ ਹੀ ਨਹੀਂ, ਉਹ ਆਪ ਇੱਕ ਬਿਲਡਰ ਹੈ ਤੇ ਬਹੁਤ ਵੱਡਾ ਕਾਰੋਬਾਰੀ ਹੈ। 13 ਦੇਸ਼ਾਂ 'ਚ ਉਹਦੀ ਜਿਹੜੀ ਹੈ, ਉਹਦੀ ਵੈਬਸਾਈਟ ਦੱਸਦੀ ਹੈ ਵੀ 13 ਦੇਸ਼ਾਂ 'ਚ ਉਹ ਕਾਰੋਬਾਰ ਕਰਦਾ ਹੈਗਾ, ਵਪਾਰੀ ਹੈ ਬੰਦਾ ਉਹ। ਤੇ ਉਹ ਵਪਾਰੀ ਤੇ ਇਹੀ ਦੋਸ਼ ਹੈ ਕਿਸਾਨਾਂ ਦਾ ਵੀ ਇਹ ਜ਼ਮੀਨ ਕਿਸਾਨਾਂ ਤੋਂ ਲੈ ਕੇ ਵਪਾਰੀਆਂ ਨੂੰ ਦਿੱਤੀ ਜਾਣੀ ਹੈ ਜਾਂ ਵੱਡੇ ਵੱਡੇ ਕਾਰਪੋਰੇਟਾਂ ਨੂੰ ਦਿੱਤੀ ਜਾਣੀ ਹੈ। ਉਹਨਾਂ ਚੋਂ ਇਹਦੇ ਆਪਦੀ ਹੋਊਗੀ 100 ਏਕੜ, ਇਹ ਨਹੀਂ ਆਪਾਂ ਨੂੰ ਪਤਾ। ਜੇ ਆਪਦੀ ਉਸ ਸਕੀਮ ਦੇ ਵਿੱਚ ਲਿਆਉਣੀ ਹੈ ਤੇ ਦੂਜੀ ਸਕੀਮ ਵਾਲੀ ਨਾਲ ਲੈਣੀ ਹੈ, ਤਾਂ ਇਹ ਹੈ ਵੀ ਆਪਣੀ ਥੋੜ੍ਹੀ ਜਿਹੀ ਦਿਓ ਤੇ ਹਜ਼ਾਰਾਂ ਏਕੜ ਹੋਰ ਲਓ, ਉਧਰਲੇ ਪਾਸੇ ਨੂੰ ਰਾਹ ਖੋਲ੍ਹਣ ਵਾਲਾ ਹੈ। ਉਹਦਾ ਕਿਸਾਨੀ ਨਾਲ ਕੋਈ ਨੇੜੇ ਦਾ ਵੀ ਵਾਸਤਾ ਨਹੀਂ ਗਾ, ਦੂਰ ਦਾ ਵੀ ਵਾਸਤਾ ਨਹੀਂ ਗਾ। ਇੱਕ ਹੋਰ ਵਿਅਕਤੀ ਜਿਹੜਾ ਹੈ, ਉਹਦੀ ਵੀ ਫੋਟੋ ਹੈ ਡੀਸੀ ਸਾਹਿਬ ਨਾਲ, ਉਹ ਵੀ ਕਹਿ ਰਿਹਾ ਕਿ ਵੀ ਮੈਂ ਜਿਹੜਾ ਹੈ, ਐਚ ਐਸ ਬਾਵਾ ਉਹਦਾ ਨਾਂ ਹੈ, ਐਚ ਐਸ ਬਾਵਾ। ਤੇ ਜਿਹੜੀ ਰੁਚੀ ਬਾਵਾ ਹੈਗੀ ਹੈ, ਆਮ ਆਦਮੀ ਪਾਰਟੀ ਦੀ ਆਗੂ ਹੈ ਤੇ ਉਹਨੂੰ Punjab State Commission for Protection of Children, ਬੱਚਿਆਂ ਦੇ ਬਚਾਅ ਵਾਸਤੇ ਜਿਹੜਾ ਕਮਿਸ਼ਨ ਹੈਗਾ, ਉਹਦੀ ਉਹਨੂੰ ਉਹਦੀ ਉਹਨੂੰ ਆਗੂ ਬਣਾਇਆ ਹੋਇਆ ਕਮਿਸ਼ਨ ਦੀ, ਤੇ ਉਸ ਦੀ ਵਾਈਸ ਚੇਅਰਮੈਨ ਹੈ। ਉਸ ਦੇ ਘਰ ਵਾਲਾ ਹੈ ਐਚ.ਐਸ. ਬਾਵਾ, ਉਹ ਵੀ ਆਪਣੀ ਚਿੱਠੀ ਦੇ ਰਿਹਾ ਹੈ ਕਿ ਵੀ ਮੈਂ ਆਪਣੀ ਜ਼ਮੀਨ ਦੇਣ ਲਈ ਸਹਿਮਤ ਹਾਂ। ਉਹਦਾ ਵੀ ਕਿਸਾਨੀ ਨਾਲ ਕੋਈ ਤਾਲੁਕ ਨਹੀਂ। ਸੋ ਜਾਣੀ ਫਰਾਡ ਕਰਨਾ ਵੀ ਨਹੀਂ ਆ ਰਿਹਾ। ਮੋਦੀ ਨੇ ਫਰਾਡ ਕੀਤਾ, ਕੁਝ ਦੇਖਣ ਨੂੰ ਮਾੜਾ ਮੋਟਾ ਤਾਂ ਲੱਗੇ ਵੀ ਗੱਲ ਦੇ ਵਿੱਚ ਕੁਝ ਅੱਧਾ ਕੁ ਪਰਸੈਂਟ, ਕੋਈ 0.75% ਕੋਈ ਨਾ ਕੋਈ ਹੈਗੀ ਗੱਲ ਵੀ ਕੋਈ ਕਿਸਾਨ ਹੈਗਾ, ਤੇ ਇੱਥੇ ਤਾਂ ਕੁਝ ਵੀ ਨਹੀਂ ਗਾ, ਨਿਰਾ ਹੀ ਰੇਤ। ਸ਼ਰਮ ਕਰੋ ਆਮ ਆਦਮੀ ਪਾਰਟੀ ਵਾਲਿਓ ਤੇ ਭਗਵੰਤ ਮਾਨ ਨੂੰ। ਦੂਸਰੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਹੁਣ ਚੱਲਦੇ ਪਾਰਲੀਮੈਂਟ ਦੇ ਦੋਨੇ ਸਦਨਾਂ ਦੇ ਵਿੱਚ, ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਪਹਿਲਗਾਮ ਹਮਲੇ ਦੇ ਉੱਤੇ ਬਹਿਸ ਹੋ ਰਹੀ ਹੈ। ਉਹਦੇ ਵਿੱਚ ਹੁਣ ਤੱਕ ਸਰਕਾਰ ਵੱਲੋਂ ਜਿਹੜੇ ਹੈ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਸਮੇਤ ਹੋਰ ਬਹੁਤ ਸਾਰੇ ਮੰਤਰੀ ਉਹਦੇ 'ਚ ਬੋਲ ਚੁੱਕੇ ਤੇ ਆਪਣੀਆਂ ਗੱਲਾਂ ਕਹਿ ਚੁੱਕੇ। ਉਹਨਾਂ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਅਖਬਾਰਾਂ 'ਚ ਵੀ ਪੜ੍ਹ ਲਈਆਂ, ਪਰ ਜਿਹੜੀਆਂ ਗੱਲਾਂ ਵਿਰੋਧੀਆਂ ਨੇ ਧਿਆਨ 'ਚ ਲਿਆਂਦੀਆਂ ਨੇ ਜਾਂ ਊਂ ਅਸੀਂ ਵੀ ਸਾਡੇ ਧਿਆਨ 'ਚ ਨੇ, ਉਹ ਇਹ ਨੇ ਕਿ ਇਹਨਾਂ ਸਾਰੀਆਂ ਗੱਲਾਂ ਕਹਿਣ ਦੇ ਬਾਵਜੂਦ, ਪ੍ਰਧਾਨ ਮੰਤਰੀ ਦੇ ਲੰਬੇ ਚੌੜੇ ਭਾਸ਼ਣਾਂ ਦੇ ਬਾਵਜੂਦ ਕੁਝ ਗੱਲਾਂ ਦੇ ਜਵਾਬ ਅਜੇ ਤੱਕ ਦੇਸ਼ ਦੇ ਲੋਕਾਂ ਨੂੰ ਨਹੀਂ ਮਿਲੇ। ਨੰਬਰ 1 ਗੱਲ ਕਿ ਮੋਦੀ ਜੀ ਕਹਿੰਦੇ ਵੀ ਕਿਸੇ ਵੀ ਆਗੂ ਨੇ ਸਾਨੂੰ ਸਮਝੌਤਾ ਕਰਨ ਲਈ ਨਹੀਂ ਕਿਹਾ, ਦਬਾਅ ਨਹੀਂ ਪਾਇਆ। ਤੇ ਉਹਦਾ ਸਿੱਧਾ ਜਵਾਬ ਹੈ ਵੀ ਟਰੰਪ ਜੇ ਬਾਰ-ਬਾਰ ਕਹਿ ਰਿਹਾ ਹੈ ਕਿ ਮੇਰੇ ਕਹਿਣ ਦੇ ਉੱਤੇ ਸਮਝੌਤਾ ਹੋਇਆ ਹੈ, ਤਾਂ ਫਿਰ ਉਹਨੂੰ ਉਹਦੇ ਖੜ੍ਹੇ ਹੋ ਕੇ ਪਾਰਲੀਮੈਂਟ ਦੇ ਵਿੱਚ ਪੁੱਛਿਆ ਗਿਆ ਵੀ ਤੁਸੀਂ ਕਰੋ ਪਾਰਲੀਮੈਂਟ ਦੇ ਐਲਾਨ ਦੇਸ਼ ਦੇ ਵਿੱਚ। ਉਹ ਹਰ ਰੋਜ਼ ਕਹਿ ਰਿਹਾ ਕਿ ਟਰੰਪ ਝੂਠ ਬੋਲਦਾ ਹੈ, ਉਹਨੇ ਕੋਈ ਸਮਝੌਤਾ ਨਹੀਂ ਕਰਾਇਆ। ਉਹਦਾ ਨਾਂ ਲੈ ਕੇ ਕਹੋ ਨਾ। ਨਹੀਂ ਕਹਿਣਾ, ਨਹੀਂ ਕਹਿਣਾ, ਕਿਉਂਕਿ ਦਾਲ 'ਚ ਕਾਲਾ ਹੈਗਾ। ਦੂਜੀ ਗੱਲ ਵੀ ਜਦੋਂ ਸਮਝੌਤਾ ਹੁੰਦਾ ਹੈ, ਉਹਦਾ ਐਲਾਨ ਕੋਈ ਮੋਦੀ ਸਾਹਿਬ ਜਾਂ ਭਾਰਤੀ ਫੌਜ ਨਹੀਂ ਕਰਦੀ, ਉਹਦਾ ਐਲਾਨ ਸਭ ਤੋਂ ਪਹਿਲਾਂ ਟਰੰਪ ਕਰਦਾ ਹੈ। ਉਹ ਉਹਨੇ ਕਿਵੇਂ ਕਰਤਾ, ਇਹਦਾ ਜਵਾਬ ਇੰਨੇ ਆਗੂਆਂ ਦੇ ਬੋਲਣ ਦੇ ਬਾਵਜੂਦ ਨਹੀਂ ਆਇਆ। ਤੀਜੀ ਗੱਲ ਕਿ ਕੱਲ੍ਹ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਤਿੰਨੇ ਅੱਤਵਾਦੀ ਜਿਨ੍ਹਾਂ ਨੇ ਪਹਿਲਗਾਮ ਕਾਰਾ ਕੀਤਾ ਸੀਗਾ, ਉਹ ਮਾਰ ਦਿੱਤੇ। ਉਹਦੀਆਂ ਬੜੀਆਂ ਲੰਬੀਆਂ ਚੌੜੀਆਂ ਅਮਿਤ ਸ਼ਾਹ ਨੇ ਉਹਦਾ ਜ਼ਿਕਰ ਕੀਤਾ ਹੈਗਾ। ਤੇ ਉਹ ਦੱਸ ਰਿਹਾ ਵੀ 22 ਮਈ ਨੂੰ ਉਹਨਾਂ ਦਾ ਇੱਕ ਸਿਗਨਲ ਆਇਆ ਸੀ, ਅਸੀਂ ਉਹ ਫੜਿਆ, ਫਿਰ 22 ਜੁਲਾਈ ਤੋਂ ਹੁਣ ਆਪਰੇਸ਼ਨ ਚੱਲਦਾ ਚੱਲਦਾ ਸੀ ਤੇ ਉਹ ਮਾਰਤੇ ਤਿੰਨੇ ਬੰਦੇ ਅਸੀਂ ਨੇ। ਉਹ 22 ਮਈ ਤੋਂ ਲੈ ਕੇ 22 ਜੁਲਾਈ ਤੱਕ ਕਿੱਥੇ ਰਹੇ? ਤੁਹਾਡੀ ਕਿੱਥੇ ਸੀਗੀ ਜਿਹੜੀ ਸੀਆਈਡੀ ਹੈ ਜਾਂ ਤੁਹਾਡੀ ਇੰਟੈਲੀਜੈਂਸ ਹੈ, ਉਹ ਕਿੱਥੇ ਸੀ? ਤੇ 22 ਜੁਲਾਈ ਨੂੰ ਵੀ ਉੱਥੇ ਹੀ ਜਿਹੜਾ ਆਉਂਦਾ ਸਿਗਨਲ ਉਸੇ ਥਾਂ ਦੇ ਉੱਤੇ, ਤੇ ਹੁਣ 22 ਮਈ ਨੂੰ ਵੀ ਉੱਥੇ ਹੀ ਆਉਂਦਾ। ਇਹਦਾ ਮਤਲਬ ਆ ਉਹ ਉੱਥੇ ਹੀ ਬੈਠੇ ਸੀ ਤੇ ਤੁਹਾਨੂੰ ਦਿਸੇ ਨਹੀਂ ਗਏ ਇੰਨੇ ਦਿਨਾਂ ਦੇ? 2 ਮਹੀਨੇ ਲੱਗ ਗਏ ਤੁਹਾਨੂੰ ਦੇਖਣ ਨੂੰ। ਤੀਜੀ ਗੱਲ ਵੀ ਜਦੋਂ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਵੀ ਜੰਮੂ ਕਸ਼ਮੀਰ 'ਚ ਹੁਣ ਅਮਨ ਸ਼ਾਂਤੀ ਲਿਆਤੀ, 2019 'ਚ ਅਸੀਂ ਨੇ ਧਾਰਾ 370 ਤੋੜਤੀ, ਹੁਣ ਡਰਨ ਦੀ ਲੋੜ ਨਹੀਂ, ਜਾਓ, ਉਹ ਲੋਕ ਚਲੇ ਗਏ। ਜਿੱਥੇ ਇਹ ਕਾਰਾ ਹੁੰਦਾ ਹੈਗਾ, ਉੱਥੇ ਇੱਕ ਸਿਪਾਹੀ ਵੀ ਹੈ ਨਹੀਂ।
ਇਹਦਾ ਜਵਾਬ ਸਵਾਲ ਪੁੱਛਣ ਦੇ ਬਾਵਜੂਦ ਸਾਰੇ ਵਿਰੋਧੀ ਧਿਰਾਂ ਦੇ ਆਗੂਆਂ ਨੇ ਸਵਾਲ ਪੁੱਛੇ ਹੈ, ਗੌਰਵ ਗੋਗੋਈ ਤੋਂ ਲੈ ਕੇ ਆਪਣੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਤੇ ਦੂਜੇ ਸਾਰਿਆਂ ਨੇ ਸਵਾਲ ਪੁੱਛੇ ਹੈ। ਇਹ ਵਿਰੋਧੀ ਧਿਰਾਂ ਦੇ ਦੂਜੇ ਜਿਹੜੇ ਅਖਿਲੇਸ਼ ਯਾਦਵ, ਬਾਕੀ ਬਹੁਤ ਸਾਰੇ, ਸਾਰਿਆਂ ਦੇ ਕੀ ਨਾਂ ਲੈਣੇ ਹੈ। ਇਸ ਦਾ ਕਿਸੇ ਨੇ ਜਵਾਬ ਨਹੀਂ ਅੱਜ ਤੱਕ ਦਿੱਤਾ ਵੀ ਉੱਥੇ ਕਿਉਂ ਨਹੀਂ ਸੀ ਸਿਕਿਉਰਿਟੀ। ਜੇ ਸਿਕਿਉਰਿਟੀ ਦੀ ਜ਼ਿੰਮੇਵਾਰੀ ਅਮਿਤ ਸ਼ਾਹ ਦੀ, ਊਂ ਤਾਂ ਕਹਿ ਲਿਆ ਵੀ ਸਾਡੀ ਜ਼ਿੰਮੇਵਾਰੀ ਸੀ, ਫਿਰ ਜ਼ਿੰਮੇਵਾਰੀ ਸੀ ਤੇ ਅਸਤੀਫਾ ਕਿਉਂ ਨਹੀਂ ਦਿੱਤਾ? ਖੜਗੇ ਨੇ ਸਵਾਲ ਕੀਤਾ ਹੈ ਵੀ ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਚਾਹੀਦਾ ਵੀ ਜੇ ਜ਼ਿੰਮੇਵਾਰੀ 'ਚ ਤੂੰ ਫੇਲ ਹੋਏਗਾ, ਇੰਨੇ ਬੰਦੇ ਮਰਵਾਤੇ, ਜ਼ਿੰਮੇਵਾਰੀ ਤੇਰੀ ਸੀ, ਤੂੰ ਕਿਉਂ ਨਹੀਂ ਨਿਭਾਈ? ਇਹ ਅਗਲੀ ਕੁਝ ਗੱਲਾਂ ਦੋਸਤੋ ਹੋਰ। ਤੇ ਮੋਦੀ ਜੀ ਕਹਿੰਦੇ ਵੀ ਜੇਡੀ ਵਾਂਸ ਦਾ ਮੈਨੂੰ ਫੋਨ ਆਇਆ 9 ਤਰੀਕ ਨੂੰ, ਮੈਂ ਮੀਟਿੰਗ ਸੀਗਾ, ਮੈਂ ਉਸ ਤੋਂ ਬਾਅਦ ਉਹਨੂੰ ਫੋਨ ਕੀਤਾ, ਉਹ ਕਹਿੰਦਾ ਵੀ ਪਾਕਿਸਤਾਨ ਵੱਡਾ ਹਮਲਾ ਕਰਨ ਵਾਲਾ ਹੈ। ਕਹਿੰਦਾ ਮੈਂ ਉਹਨੂੰ ਕਿਹਾ 9 ਤਰੀਕ ਨੂੰ, 9 ਮਈ ਨੂੰ, ਵੀ ਜੇ ਉਹ ਇੱਕ ਗੋਲੀ ਚਲਾਊਗਾ, ਅਸੀਂ ਤੋਪ ਦੇ ਗੋਲੇ ਚਲਾਵਾਂਗੇ। ਇਹਦਾ ਮਤਲਬ ਹੈ ਵਾਂਸ ਨਾਲ ਗੱਲ ਤਾਂ ਹੋਈ, ਇਹਦਾ ਮਤਲਬ ਹੈ 9 ਦੀ ਰਾਤ ਨੂੰ ਗੱਲ ਹੋਈ ਮੋਦੀ ਦੀ। ਇਹਦਾ ਮਤਲਬ ਹੈ ਟਰੰਪ ਜੋ ਕਹਿੰਦਾ ਉਹ ਸੱਚ ਕਹਿ ਰਿਹਾ, ਤੇ ਤਾਂ ਹੀ ਟਰੰਪ ਦਾ ਨਾਂ ਨਹੀਂ ਲੈਣਾ ਚਾਹੁੰਦਾ ਮੋਦੀ। ਤੇ ਅਗਲੀ ਗੱਲ ਜਿਹੜੀ ਅਖਿਲੇਸ਼ ਯਾਦਵ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਪੁੱਛੀ ਹੈ ਵੀ ਜੇ ਤੁਸੀਂ ਇੰਨਾ ਹੀ ਤੁਹਾਡੇ ਕੋਲ ਸੀ ਵੀ ਤੁਸੀਂ ਇਹ ਅੱਤਵਾਦੀ ਮਾਰਤੇ, ਹੋਰ ਕਰਤੇ, ਜੇ ਤੁਸੀਂ ਜਿਹੜਾ ਪੁਲਵਾਮਾ 'ਚ ਹਮਲਾ ਹੋਇਆ ਸੀ ਉਹ RDX ਕਿਵੇਂ ਆਇਆ? ਅੱਜ ਸੈਟੇਲਾਈਟ ਦੇ ਰਾਹੀਂ ਬਹੁਤ ਚੀਜ਼ਾਂ ਪਤਾ ਲੱਗਦੀਆਂ ਨੇ। ਤੁਸੀਂ ਤਾਂ ਹੁਣ ਤੱਕ ਘੋਖ ਕੇ ਦੇਸ਼ ਦੇ ਲੋਕਾਂ ਦੇ ਸਾਹਮਣੇ ਅੱਜ ਤੱਕ ਨਹੀਂ ਰੱਖਿਆ ਵੀ ਕਿੱਥੋਂ ਆ ਗਿਆ RDX, ਉਹ ਗੱਡੀ ਕਿੱਥੋਂ ਆਈ, ਉਹ ਬੰਦੇ ਕਿੱਥੋਂ ਆਏ, ਕਿੱਥੇ ਲੁਕੇ, ਕੀ ਹੋਇਆ, ਅੱਜ ਤੱਕ ਦੇਸ਼ ਨੂੰ ਦੱਸਿਆ ਨਹੀਂ ਤੁਸੀਂ, ਹਨੇਰੇ 'ਚ ਰੱਖਿਆ ਹੋਇਆ। ਅਗਲੀ ਗੱਲ, ਅਖਿਲੇਸ਼ ਨੇ ਬੜਾ ਸਾਫ਼ ਪੁੱਛਿਆ, ਅਮਿਤ ਸ਼ਾਹ ਜੀ ਕਹਿੰਦੇ ਵੀ ਲੋਕ ਖੁਸ਼ ਨਹੀਂ ਹੈਗੇ ਸਾਡੇ ਵਿਰੋਧੀ ਵਾਲੇ ਵੀ ਇਹ ਅੱਤਵਾਦੀ ਮਾਰੇ ਗਏ, ਤੇ ਇਹਨਾਂ ਨੂੰ ਲੱਗਦਾ ਇਹ ਹੈ ਵੀ ਉਹਨਾਂ ਦਾ ਧਰਮ ਤੋਂ ਉਹਨਾਂ ਨੂੰ ਤਕਲੀਫ ਹੈ। ਉਹਨਾਂ ਦਾ ਧਰਮ ਕਿਹੜਾ ਸੀਗਾ? ਬਿਨਾਂ ਗੱਲ ਤੋਂ ਹਿੰਦੂ ਮੁਸਲਮਾਨ ਕਰਿਆ ਉਹਨੇ, ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕਰਿਆ ਅਮਿਤ ਸ਼ਾਹ ਨੇ। ਤੇ ਅਖਿਲੇਸ਼ ਯਾਦਵ ਨੇ ਕਿਹਾ ਵੀ ਅਸੀਂ ਖੁਸ਼ ਇਸ ਕਰਕੇ ਨਹੀਂ ਵੀ ਇਹ ਜਿਹੜਾ ਮੁਕਾਬਲਾ ਹੈ ਇਹ ਕੱਲ੍ਹ ਹੀ ਕਿਉਂ ਹੋਇਆ ਹੈ? ਜੇ ਤੁਸੀਂ ਦੱਸ ਰਹੇ ਹੋ ਵੀ ਬਹੁਤ ਲੰਬੀ ਚੌੜੀ ਵੀ 22 ਮਈ ਤੋਂ ਅਸੀਂ ਲੱਗੇ ਹੋਏ ਸੀ, ਇਹ ਮੁਕਾਬਲਾ 22 ਮਈ ਨੂੰ ਜਾਂ 24 ਮਈ ਨੂੰ ਜਾਂ 25 ਮਈ ਨੂੰ ਕਿਉਂ ਨਹੀਂ ਹੋ ਗਿਆ? ਕੀ ਇਹਨੂੰ ਸਾਂਭ ਕੇ ਰੱਖਿਆ ਹੋਇਆ ਸੀ? ਮੁਕਾਬਲਾ ਉਸ ਦਿਨ ਦਿਖਾਵਾਂਗੇ ਜਿੱਦਣ ਪਾਰਲੀਮੈਂਟ ਦਾ ਸੈਸ਼ਨ ਚੱਲਦਾ ਹੋਇਆ ਤੇ ਦੂਜੇ ਦਿਨ ਅਮਿਤ ਸ਼ਾਹ ਨੇ ਬੋਲਣਾ ਹੋਇਆ। ਕੀ ਇਹ ਮੌਕਾ ਮੇਲ ਹੈ ਜਾਂ ਇਤਫਾਕ ਹੈ ਜਾਂ ਜਾਣਬੁੱਝ ਕੇ ਕੀਤਾ ਡਿਜ਼ਾਈਨ ਹੈ? ਅਜੇ ਬਹੁਤ ਸਾਰੇ ਸਵਾਲ ਦੋਸਤੋ ਆਉਣੇ ਹੈ, ਅਸੀਂ ਅੱਜ ਇਹ ਕਹਿਣਾ ਨਹੀਂ ਚਾਹੁੰਦੇ। ਕਈ ਸਾਰੀਆਂ ਗੱਲਾਂ ਹੋਰ ਵੀ ਚੱਲ ਰਹੀਆਂ ਨੇ ਵੀ ਜਿਹੜੇ ਸਕੈਚ ਜਾਰੀ ਕੀਤੇ ਸੀ ਉਦੋਂ ਅੱਤਵਾਦੀਆਂ ਦੇ ਤੇ ਜਿਹੜੇ ਬੰਦੇ ਹੁਣ ਮਾਰੇ ਆ, ਉਹਨਾਂ 'ਚ ਵੀ ਮੇਲ ਮਿਲਾਪ ਹੋ ਨਹੀਂ ਰਿਹਾ। ਪਰ ਇਹਦੇ 'ਚ ਡਿਟੇਲ ਰਿਪੋਰਟਾਂ ਅਜੇ ਆਉਣੀਆਂ ਨੇ, ਜਦੋਂ ਆਈਆਂ ਉਦੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੁਝ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਹੈ ਇਸ ਕਿਸਮ ਦੇ ਵੀ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ ਹਾਈ ਕੋਰਟ ਨੇ ਉੱਥੋਂ ਦੇ ਫਲਾਂ ਨਾਲ ਲੱਦੇ ਹੋਏ ਸੇਬਾਂ ਦੇ ਬਾਗ ਉਜਾੜਨ ਦਾ ਫੈਸਲਾ ਕਰਤਾ ਵੀ ਇਹ ਇਹਨਾਂ ਲੋਕਾਂ ਨੇ ਜੰਗਲਾਤ ਦੀ ਜ਼ਮੀਨ ਦੇ ਉੱਤੇ ਕਬਜ਼ੇ ਕਰਕੇ ਬਣਾਏ ਹੋਏ ਹੈ। ਤੇ ਸੁਪਰੀਮ ਕੋਰਟ 'ਚ ਉਹਨਾਂ ਨੇ ਰਿਟ ਪਾਈ, ਸੁਪਰੀਮ ਕੋਰਟ ਨੇ ਉਹਨੂੰ ਸਟੇ ਕਰ ਦਿੱਤਾ। ਉਹਦੇ ਬਾਵਜੂਦ ਸਰਕਾਰ ਉੱਥੋਂ ਤੰਗ ਕਰਨੋਂ ਨਹੀਂ ਹਟ ਰਹੀ। ਕੱਲ੍ਹ ਉਹਨਾਂ ਨੇ ਮੁਜ਼ਾਹਰਾ ਕੀਤਾ ਇਸ ਗੱਲ ਦੇ ਉੱਤੇ। ਅਗਲੀ, ਜਿਹੜਾ ਬਰਤਾਨੀਆ ਦਾ ਪ੍ਰਧਾਨ ਮੰਤਰੀ ਹੈ ਕੀਰ ਸਟਾਰਮਰ, ਉਹਨੇ ਕੱਲ੍ਹ ਟਰੰਪ ਦੀ ਹਾਜ਼ਰੀ ਦੇ ਵਿੱਚ ਇੱਕ ਬਿਆਨ ਦਿੱਤਾ ਵੀ ਜੇ ਇਜ਼ਰਾਈਲ ਆਹ ਸਾਡੀਆਂ ਸ਼ਰਤਾਂ ਨਾ ਮੰਨੀਆਂ, ਉਹਨੇ ਵੀ ਜੰਗਬੰਦੀ ਨਾ ਕੀਤੀ ਤੇ ਜਿਹੜੀ ਉਹ ਉੱਥੇ ਵੈਸਟ ਬੈਂਕ ਦੇ ਵਿੱਚ ਨਵੇਂ ਤੋਂ ਨਵੇਂ ਥਾਵਾਂ ਤੇ ਕਬਜ਼ਾ ਕਰ ਰਿਹਾ ਉਹ ਨਾ ਹਟਿਆ, ਤੇ ਤਾਂ ਅਸੀਂ, ਜਿਵੇਂ ਫਰਾਂਸ ਨੇ ਐਲਾਨ ਕੀਤਾ ਵੀ ਸਤੰਬਰ ਦੇ ਵਿੱਚ ਅਸੀਂ ਫਲਸਤੀਨ ਨੂੰ ਇੱਕ ਆਜ਼ਾਦ ਮੁਲਕ ਵਜੋਂ ਮਾਨਤਾ ਦੇ ਦਿਆਂਗੇ, ਤਾਂ ਇੰਗਲੈਂਡ ਵੀ ਉਹ ਮਾਨਤਾ ਦੇ ਦੂਗਾ, ਇਹ ਕਿਹਾ ਹੈਗਾ। ਹੁਣ ਉਹ ਕਿਉਂ ਕਹਿ ਰਹੇ ਹੈ? ਕਿਉਂਕਿ ਲੋਕਾਂ ਦੇ ਵਿੱਚ ਬਹੁਤ ਵੱਡਾ ਦਬਾਅ ਏ ਵੀ ਤੁਸੀਂ ਇਜ਼ਰਾਈਲ ਦੀ ਮਦਦ ਕਰਨੀ ਬੰਦ ਕਰੋ, ਉੱਥੇ ਭੁੱਖੇ ਮਰਦੇ ਲੋਕਾਂ ਦਾ ਇੰਤਜ਼ਾਮ ਕਰੋ ਤੇ ਆਹ ਜਿਹੜਾ ਇਜ਼ਰਾਈਲ ਦੀ ਤੁਸੀਂ ਮਦਦ ਕਰਦੇ ਹੋ, ਉਹਦੀ ਫਲਸਤੀਨ ਦੀ ਮਦਦ ਕਰੋ, ਇਜ਼ਰਾਈਲ ਦੀ ਮਦਦ ਕਰਨੀ ਬੰਦ ਕਰੋ। ਇਹ ਜਿਹੜੀਆਂ ਚੀਜ਼ਾਂ ਨੇ ਉਹ ਦੇਸ਼ ਦੇ ਲੋਕਾਂ ਦੇ ਵੱਡੇ ਗੁੱਸੇ ਨੂੰ ਠੰਡਾ ਕਰਨ ਲਈ ਇੰਨਾ ਕੀਤਾ ਹੈ। ਨਹੀਂ ਤਾਂ ਉਹ ਇਹ ਕਹਿੰਦਾ ਵੀ ਟਰੰਪ ਵੀ ਖੜ੍ਹਾ ਹੈ ਤੇ ਅਸੀਂ ਵੀ ਖੜ੍ਹੇ ਹਾਂ, ਚਲੋ ਅਸੀਂ ਭੇਜਦੇ ਹਾਂ ਜਹਾਜ਼ਾਂ ਦੇ ਜਹਾਜ਼ ਉੱਥੇ ਰੋਟੀ ਪਾਣੀ ਦੇ, ਤਾਂ ਕਿ ਲੋਕ ਉੱਥੇ ਭੁੱਖੇ ਮਰਨ ਤੋਂ ਹਟ ਜਾਣ, ਦੇਖਦੇ ਹਾਂ ਇਜ਼ਰਾਈਲ ਕਿਵੇਂ ਦੇਖਦਾ ਹੈ। ਪਰ ਨਹੀਂ ਕਹਿਣਾ, ਕਿਉਂਕਿ ਆਪਣਾ ਹੀ ਬੱਚਾ ਹੈ ਪਾਲਿਆ ਹੋਇਆ, ਇਹਨਾਂ ਅਮਰੀਕਾ ਤੇ ਇੰਗਲੈਂਡ ਵਾਲਿਆਂ ਦਾ ਪਾਲਿਆ ਹੋਇਆ ਗੁੰਡਾ ਹੈ ਉਹ, ਮਤਲਬ ਇੱਕ ਦੇਸ਼ ਇਜ਼ਰਾਈਲ, ਉਹਨੂੰ ਨਹੀਂ ਕਹਿਣਾ ਇੱਦਾਂ। ਲੋਕਾਂ ਨੂੰ ਠੰਡਾ ਕਰਨ ਲਈ, ਉਹਨਾਂ ਦਾ ਗੁੱਸਾ ਠੰਡਾ ਕਰਨ ਲਈ ਇਹ ਗੱਲਾਂ ਕਰੀਆਂ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਕਰਨੀ ਹੈ, ਪੰਜਾਬ ਸਰਕਾਰ ਚੰਡੀਗੜ੍ਹ ਦੇ ਉੱਤੇ ਆਪਣਾ ਹੱਕ ਹਰ ਗੱਲ ਦੇ ਉੱਤੇ ਛੱਡਦੀ ਜਾ ਰਹੀ ਹੈ। ਉੱਥੋਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ 60 ਤੇ 40 ਦੀ ਰੇਸ਼ੋ ਦੇ ਵਿੱਚ ਡੈਪੂਟੇਸ਼ਨ ਤੇ ਮੁਲਾਜ਼ਮ ਜਾਂਦੇ ਆ ਪੰਜਾਬ ਤੇ ਹਰਿਆਣੇ ਦੇ ਵਿੱਚੋਂ। ਜਿਹੜਾ ਪੰਜਾਬ ਦਾ ਉੱਥੋਂ ਦਾ ਹਾਇਰ ਐਜੂਕੇਸ਼ਨ ਮਹਿਕਮਾ ਹੈ, ਉੱਥੋਂ ਦੇ ਕਾਲਜ ਨੇ ਦੋ 11 ਸੈਕਟਰ 'ਚ ਨੇ, ਇੱਕ 46 ਸੈਕਟਰ ਦੇ ਵਿੱਚ, ਇੱਕ 42 ਸੈਕਟਰ ਦੇ ਵਿੱਚ, ਇੱਕ ਕਾਲਜ ਆਫ ਹੋਮ ਸਾਇੰਸ ਹੈ ਵਗੈਰਾ ਵਗੈਰਾ। ਉਹਨਾਂ ਕਾਲਜਾਂ ਦੇ ਵਿੱਚ ਜਿੰਨੇ ਵੀ ਪ੍ਰੋਫੈਸਰ ਨੇ ਉਹਨਾਂ ਦੀਆਂ ਪੋਸਟਾਂ ਦੇ ਵਿੱਚੋਂ 60% ਯੂਟੀ ਨੇ ਕੈਡਰ ਰਾਹੀਂ ਭਰਨੇ ਆ ਤੇ 40 ਜਿਹੜੀ ਬਾਕੀ ਰਹਿ ਗਈਆਂ ਉਹਦਾ 60% ਪੰਜਾਬ ਦੇ ਜਾਣੇ ਆ ਤੇ 40% ਹਰਿਆਣੇ ਦੇ ਜਾਣੇ ਆ। ਜਾਣੀ ਸਾਡੀਆਂ ਉੱਥੇ 110-15 ਪੋਸਟਾਂ ਬਣਦੀਆਂ, ਉਹਨਾਂ ਚੋਂ 70 ਪੋਸਟਾਂ ਵਾਸਤੇ ਯੂਟੀ ਨੇ ਪੰਜਾਬ ਤੋਂ ਬੰਦੇ ਮੰਗੇ ਸੀ, ਪੰਜਾਬ ਨੇ ਉਹ ਬੰਦੇ ਦਿੱਤੇ ਨਹੀਂ। ਹਰਿਆਣੇ ਤੋਂ 20 ਮੰਗੇ ਸੀ, ਉਹਨਾਂ ਨੇ 11 ਦੇ ਦਿੱਤੇ। ਤੇ ਹੁਣ ਉਹ ਇਹ ਕਰਨ ਲੱਗਿਆ ਵੀ ਅਸੀਂ ਪੰਜਾਬ ਤੇ ਹਰਿਆਣਾ ਨੂੰ ਛੱਡ ਕੇ ਦੂਜੇ ਸੂਬਿਆਂ ਦੇ ਲੋਕਾਂ ਨੂੰ ਇੱਥੇ ਡੈਪੂਟੇਸ਼ਨ ਤੇ ਬੁਲਾ ਲੈਂਦੇ ਹਾਂ। ਜਾਣੀ ਪੰਜਾਬ ਦਾ ਹੱਕ ਜਿਹੜਾ ਬਣਦਾ ਉਹਨੂੰ ਗਵਾ ਰਹੇ ਆ। ਤੇ ਜਿਹੜੇ ਬੰਦੇ ਨਵੀਂ ਭਰਤੀ ਕਰਕੇ ਜਲਦੀ ਤੋਂ ਜਲਦੀ ਬੰਦੇ ਉੱਥੇ ਭੇਜੇ ਜਾਣੇ ਚਾਹੀਦੇ ਆ ਤੇ ਪੰਜਾਬ ਦਾ ਹੱਕ ਛੱਡਿਆ ਨਹੀਂ ਜਾਣਾ ਚਾਹੀਦਾ। ਹੋਰ ਮਸਲਿਆਂ ਦੇ ਉੱਤੇ ਵੀ ਬਹੁਤ ਕੁਝ ਪੰਜਾਬ ਪਿੱਛੇ ਜਾ ਰਿਹਾ ਹੈ ਤੇ ਇਸ ਮਸਲੇ ਦੇ ਉੱਤੇ ਵੀ ਪਿੱਛੇ ਜਾ ਰਿਹਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।